ਪੰਜਵੇਂ ਪਾਤਸ਼ਾਹ ਮਹਾਰਾਜ ਦੇ ਦਰ ਦੇ ਉੱਤੇ ਇੱਕ ਸਿੱਖ ਆਇਆ। ਇਤਿਹਾਸ ਦੇ ਵਿੱਚ ਨਾਮ ਭਾਈ ਤੀਰਥਾ ਵੀ ਆਉਂਦਾ ਹੈ, ਪਰ ਜ਼ਿਆਦਾਤਰ ਅਸੀਂ ਜੋ ਸ਼ਬਦ ਸੁਣਦੇ ਹਾਂ ਉਹ ਭਾਈ ਮੰਝ ਕਰਕੇ ਸੁਣਦੇ ਹਾਂ। ਬੜਾ ਸੁਣਿਆ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੇ ਕੋਲ, ਮਹਾਰਾਜ ਦੇ ਨਾਮ ਬਾਰੇ ਸੁਣਿਆ ਕਿ ਗੁਰੂ ਨਾਨਕ ਦਾ ਘਰ ਹੈ। ਇਤਿਹਾਸ ਦੇ ਪੰਨੇ ਜ਼ਿਕਰ ਕਰਨ ਲੱਗੇ, ਜਦੋਂ ਮਾਂ ਨੇ ਪਾਲਿਆ ਭਾਈ ਤੀਰਥੇ ਨੂੰ, ਤੂੰ ਇੱਕੋ ਗੱਲ ਕਿਹਾ ਕਰਨੀ, ਪੁੱਤ ਜਦੋਂ ਵੱਡਾ ਹੋਏ ਤੇ ਨਾਨਕ ਦੇ ਘਰ ਦੇ ਵਿੱਚ ਸਿੱਖੀ ਜ਼ਰੂਰ ਲਈਂ। ਹੁਣ ਇਤਿਹਾਸ ਸਾਖੀ ਜਿਹੜੀ ਹੈ ਕੇਵਲ ਸੁਣਨ ਵਾਸਤੇ ਨਹੀਂ ਹੁੰਦੀ। ਇਤਿਹਾਸ ਜਿਹੜਾ ਹੈ ਉਹ ਕੰਪੇਅਰ ਕਰਨ ਵਾਸਤੇ ਹੁੰਦਾ ਹੈ, ਆਪਣੇ ਬੀਤ ਚੁੱਕੇ ਸਮੇਂ ਨੂੰ ਆਉਣ ਵਾਲੇ ਸਮੇਂ ਦੇ ਨਾਲ ਕੰਪੇਅਰ ਕਰਕੇ ਦੇਖੀਏ ਕਿ ਸਾਨੂੰ ਆਪਣੀ ਵਿਰਾਸਤ ਵਿੱਚ ਕੀ ਮਿਲਿਆ ਸੀ ਤੇ ਅਸੀਂ ਅੱਜ ਕਿੱਥੇ ਖੜ੍ਹੇ ਹਾਂ। ਲੱਖਾਂ ਰੁਪਈਆ ਲਗਾ ਕੇ ਅਸੀਂ ਸਮਾਗਮ ਕਰਾ ਲਏ, ਲੱਖਾਂ ਰੁਪਈਆ ਲਗਾ ਕੇ ਅਸੀਂ ਗੁਰਮਤਿ ਸਮਾਗਮ ਕਰਾ ਲਏ, ਵੱਡੇ ਵੱਡੇ ਟੈਂਟ ਲਗਾਤੇ, ਲੰਗਰ ਲਗਾਤੇ, ਤੇ ਆਊਟਪੁੱਟ ਤੇ ਕੱਢ ਕੇ ਦੇਖੀਏ ਨਾ ਸਾਨੂੰ ਇਸ ਸਮਾਗਮ ਵਿੱਚ ਆਊਟਪੁੱਟ ਕੀ ਮਿਲੀ ਹੈ। ਮੈਂ ਬਾਰ-ਬਾਰ ਜ਼ਿਕਰ ਕਰਦਾ ਹੁੰਨਾ, ਜਿੱਦਣ ਸਾਡੀ ਕੌਮ ਲੰਗਰਾਂ ਵਿੱਚੋਂ ਨਿਕਲ ਕੇ ਇਹ ਗੁਰੂ ਦੇ ਸ਼ਬਦ ਵਾਲੇ ਪਾਸੇ ਆ ਗਈ, ਉਦਣ ਅਸੀਂ ਇੱਕ ਹੱਕ ਨਾਲ ਕਵਾਂਗੇ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਜੇਕਰ ਤੇ ਕੌਮ ਰਹਿ ਗਈ ਲੰਗਰਾਂ ਵਾਲੇ ਪਾਸੇ, ਫੇਰ ਚੜ੍ਹਦੀ ਕਲਾ ਨਾ ਭਾਲੀਏ ਗੁਰੂ ਦੇ ਕੋਲੋਂ। ਮਾਲਕ ਨੇ ਕਹਿਣਾ ਤੈਨੂੰ ਚੜ੍ਹਦੀ ਕਲਾ ਤੇ ਗੁਰੂ ਦੇ ਸ਼ਬਦ ਨੇ ਦੇਣੀ ਸੀ। ਖੈਰ ਮਾਂ ਨੇ ਇਹ ਬੱਚੇ ਨੂੰ ਖਿਡਾਇਆ ਕਰਨਾ ਤੇ ਇੱਕੋ ਗੱਲ ਕਿਹਾ ਕਰਨੀ, ਪੁੱਤ ਨਾਨਕ ਦੇ ਘਰੋਂ ਸਿੱਖੀ ਦੀ ਦਾਤ ਜ਼ਰੂਰ ਲਈਂ। ਇਤਿਹਾਸ ਦੇ ਪੰਨੇ ਜ਼ਿਕਰ ਕਰਨ ਲੱਗੇ, ਸਖੀ ਸਰਵਰੀਆਂ ਦਾ ਬੜਾ ਵੱਡਾ ਪੁਜਾਰੀ ਸੀ ਇਹ। ਜਥਾ ਲੈ ਕੇ ਇੱਕ ਵਾਰ ਗਏ, ਅੰਮ੍ਰਿਤਸਰ ਦੀ ਧਰਤੀ ਉੱਤੇ ਪਹੁੰਚੇ, ਨਾਲ ਸੰਗਤ ਹੈ। ਪਤਾ ਲੱਗਿਆ ਕਿ ਗੁਰੂ ਨਾਨਕ ਦਾ ਘਰ ਹੈ। ਪੰਜਵੇਂ ਗੁਰਦੇਵ ਮਹਾਰਾਜ ਪਾਤਸ਼ਾਹ ਇੱਥੇ ਸਿੱਖ ਸੰਗਤਾਂ ਨੂੰ ਉਪਦੇਸ਼ ਕਰਕੇ ਗੁਰਬਾਣੀ ਨਾਲ ਜੋੜਦੇ ਹਨ, ਗੁਰੂ ਦੇ ਸਿਧਾਂਤ ਨਾਲ ਜੋੜਿਆ ਜਾਂਦਾ ਹੈ। ਪੰਜਵੇਂ ਗੁਰਦੇਵ ਪਾਤਸ਼ਾਹ ਮਹਾਰਾਜ ਦੇ ਕੋਲ ਜਦੋਂ ਗਏ ਤੇ ਕਹਿਣ ਲੱਗੇ ਕਿ ਮਹਾਰਾਜ ਤੁਹਾਨੂੰ ਕੋਈ ਸਿੱਖ ਮਿਲਣ ਵਾਸਤੇ ਆਇਆ। ਪੰਜਵੇਂ ਪਾਤਸ਼ਾਹ ਮਹਾਰਾਜ ਸਨਮੁਖ ਆਏ, ਹੱਥ ਜੋੜ ਕੇ ਕਹਿਣ ਲੱਗੇ ਕਿ ਮਹਾਰਾਜ ਤੁਹਾਡੇ ਕੋਲ ਸਿੱਖੀ ਦੀ ਦਾਤ ਲੈਣ ਵਾਸਤੇ ਆਇਆ ਹਾਂ, ਮੈਨੂੰ ਸਿੱਖੀ ਦੀ ਦਾਤ ਦੇ ਦਿਓ। ਤੇ ਪੰਜਵੇਂ ਗੁਰਦੇਵ ਪਾਤਸ਼ਾਹ ਮਹਾਰਾਜ ਵੇਖ ਕੇ ਮੁਸਕਰਾਏ। ਗੁਰਦੇਵ ਕਹਿਣ ਲੱਗੇ, ਕਹਿੰਦੇ ਯਾਦ ਰੱਖਣਾ, ਸਿੱਖੀ ਦੇ ਉੱਤੇ ਕਦੇ ਸਿੱਖੀ ਨਹੀਂ ਟਿਕਦੀ। ਅਸੀਂ ਬਹੁਤ ਵਾਰ ਇਹ ਸ਼ਬਦ ਸੁਣਿਆ ਹੋਵੇਗਾ। ਸ਼ਬਦ ਸੁਣਨ ਵਿੱਚ ਬੜਾ ਸੌਖਾ ਤੇ ਸੁਖਾਲਾ ਹੈ ਕਿ ਸਿੱਖੀ ਦੇ ਉੱਤੇ ਸਿੱਖੀ ਨਹੀਂ ਟਿਕਦੀ, ਪਰ ਜਦੋਂ ਅਰਥਾਂ ਨੂੰ ਦੇਖਿਆ ਜਾਂਦਾ ਹੈ, ਇਸ ਸ਼ਬਦ ਨੂੰ ਮਿਟਾਉਣ ਵਾਸਤੇ ਭਾਈ ਤੀਰਥੇ ਨੂੰ ਆਪਣੇ ਜੀਵਨ ਵਿੱਚ ਕੀ ਕੀ ਝੱਲਣਾ ਪਿਆ।
ਅਸੀਂ ਸਾਖੀ ਸੁਣੀ, ਇੱਧਰੋਂ ਸੁਣੀ, ਇੱਧਰੋਂ ਸੁਣ ਕੇ ਬਾਹਰ ਕੱਢ ਦਿੱਤੀ ਤੇ ਫਿਰ ਗੁਰੂ ਨਾਨਕ ਦੀ ਸਿੱਖੀ ਨੂੰ ਉਹ ਸਿੱਖੀ ਹੋਈ ਦੇ ਉੱਤੇ ਟਿਕਾਉਣਾ ਚਾਹ ਰਹੇ ਹਾਂ। ਗੁਰਦੇਵ ਦੇ ਸ਼ਬਦਾਂ 'ਚ ਡੂੰਘਾਈ ਬੜੀ ਸੀ। ਮਾਲਕ ਆਖਣ ਲੱਗੇ, ਭਾਈ ਤੀਰਥੇ, ਉਹ ਭਾਈ ਮੰਝ, ਗੁਰੂ ਨਾਨਕ ਦੀ ਸਿੱਖੀ ਜਿਹੜੀ ਹੈ ਕਦੇ ਸਿੱਖੀ ਹੋਈ ਚੀਜ਼ ਦੇ ਉੱਤੇ ਕਦੇ ਟਿਕਦੀ ਨਹੀਂ। ਕਹਿੰਦੇ, ਮਾਲਕ ਕੀ ਹੋ ਗਿਆ? ਪਾਤਸ਼ਾਹ ਕਹਿਣ ਲੱਗੇ, ਸਖੀ ਸਰਵਰੀਆਂ ਦਾ ਪੁਜਾਰੀ ਹੈ, ਕਿੰਨੇ ਸਾਲ ਹੋ ਗਏ ਸਖੀ ਸਰਵਰੀਆਂ ਨੂੰ ਮੰਨਦੇ ਨੂੰ, ਕਿੰਨੇ ਸਾਲ ਹੋ ਗਏ ਮੱਠਾਂ ਨੂੰ ਪੂਜਦਿਆਂ ਨੂੰ। ਇਹ ਗੁਰੂ ਨਾਨਕ ਦੀ ਸਿੱਖੀ ਨੂੰ ਟਿਕਾਉਣਾ ਚਾਹੁੰਦਾ ਤੇ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ ਕਿ ਵਸਤੂ ਅੰਦਰ ਵਸਤ ਸਮਾਵੈ, ਜੇ ਦੂਜੀ ਹੋਵੇ ਪਾਸ। ਪਹਿਲੀ ਪਈ ਹੋਈ ਵਸਤੂ ਨੂੰ ਕੱਢ ਕੇ ਪਾਸੇ ਰੱਖਿਆ ਜਾਏ ਤਾਂ ਇੱਕ ਵਸਤੂ ਦੇ ਅੰਦਰ ਦੂਸਰੀ ਵਸਤੂ ਸਮਾ ਸਕਦੀ ਹੈ। ਤੇ ਗੁਰੂ ਨਾਨਕ ਪੰਜਵੇਂ ਪਾਤਸ਼ਾਹ ਨੇ ਕਿਤੇ ਨਹੀਂ ਇਹ ਗੱਲ ਕਹੀ ਕਿ ਭਾਈ ਮੰਝ ਜਾ ਕੇ ਤੂੰ ਮੜ੍ਹੀਆਂ ਢਾਹ ਦੇ, ਜਾ ਕੇ ਤੂੰ ਮੱਠ ਢਾਹ ਦੇ, ਸਖੀ ਸਰਵਰੇ ਨੂੰ ਪੂਜਣਾ ਬੰਦ ਕਰ ਦੇ। ਪੰਜਵੇਂ ਗੁਰਦੇਵ ਦੇ ਇਹ ਸ਼ਬਦਾਂ ਨੂੰ ਸੁਣਿਆ, ਅੰਦਰ ਤੱਕ ਝੰਜੋੜਿਆ ਗਿਆ ਕਿ ਮਾਲਕ ਜੀ ਅੱਛਾ, ਗੁਰੂ ਨਾਨਕ ਦੀ ਸਿੱਖੀ ਐਡੀ ਕੀਮਤੀ ਹੈ, ਸਿੱਖੀ ਹੋਈ ਦੇ ਕਦੇ ਸਿੱਖੀ ਟਿਕਦੀ ਨਹੀਂ। ਘਰ ਗਿਆ ਤੇ ਪਿੰਡ ਦੇ ਇਲਾਕੇ ਦੇ ਲੋਕਾਂ ਨੇ ਚੌਧਰੀ ਬਣਾਇਆ ਹੋਇਆ ਸੀ ਭਾਈ ਮੰਝ ਨੂੰ। ਉਸ ਇਲਾਕੇ ਦਾ ਚੌਧਰੀ ਜਿਹੜਾ ਸਾਲ ਬਾਅਦ ਉਹਨਾਂ ਨੇ ਮੱਠ ਦੇ ਉੱਤੇ ਮੇਲਾ ਕਰਿਆ ਕਰਨਾ, ਕੁਝ ਵੀ ਉੱਥੇ ਕਰਿਆ ਕਰਨਾ ਪ੍ਰੋਗਰਾਮ, ਉਹਦਾ ਚੌਧਰੀ ਸੀ ਭਾਈ ਮੰਝ। ਪੰਜਵੇਂ ਪਾਤਸ਼ਾਹ ਦੀ ਗੱਲ ਬੜੀ ਅੰਦਰ ਤੱਕ ਝੰਜੋੜ ਕੇ ਰੱਖ ਦਿੱਤਾ ਗੱਲ ਨੇ। ਕਹੀ ਫੜੀ, ਕਹੀ ਫੜ ਕੇ ਮੱਠ ਨੂੰ ਢਾਹ ਦਿੱਤਾ, ਬਰਾਬਰ ਕਰ ਦਿੱਤਾ ਸਭ ਕੁਝ। ਲੋਕਾਂ ਨੇ ਰੌਲਾ ਪਾਇਆ, ਭਾਈ ਮੰਝ, ਤੇਰੇ ਦਿਮਾਗ ਨੂੰ ਕੀ ਹੋ ਗਿਆ ਹੈ? ਫਕੀਰਾਂ ਦੀ ਜਗ੍ਹਾ ਨੂੰ ਢਾਹ ਦਿੱਤਾ ਹੈ, ਸਰਵਰੀਆਂ ਦੀ ਜਗ੍ਹਾ ਨੂੰ ਢਾਹ ਦਿੱਤਾ ਹੈ, ਇਹ ਹੁਣ ਫਕੀਰ ਤੈਨੂੰ ਕਦੇ ਮਾਫ ਨਹੀਂ ਕਰਨਗੇ। ਪਿੰਡ ਦੇ ਲੋਕਾਂ ਨੇ ਇਕੱਠੇ ਹੋ ਕੇ ਫੈਸਲਾ ਲਿਆ ਕਿ ਸਭ ਤੋਂ ਪਹਿਲਾਂ ਇਹ ਭਾਈ ਮੰਝ ਦਾ ਜਿਹੜਾ ਇਹ ਚੌਧਰਪੁਣਾ ਖੋਹ ਲਿਓ। ਪਿੰਡ ਦੇ ਲੋਕਾਂ ਨੇ ਚੌਧਰੀ ਬਣਾਇਆ ਹੋਇਆ ਸੀ, ਚੌਧਰਪੁਣਾ ਖੋਹ ਲਿਆ। ਜਿਹੜੇ ਅਗਿਆਨਤਾ ਵਾਲੇ ਲੋਕ ਸਨ, ਸਰਵਰੀਆਂ ਦੀ ਜਿਹੜੀ ਇਹ ਬੇਅਦਬੀ ਕੀਤੀ ਹੈ, ਨਿਰਾਦਰੀ ਹੋ ਗਈ, ਸਭ ਕੁਝ ਹੋ ਗਿਆ, ਤੇ ਲੋਕਾਂ ਨੇ ਕਿਹਾ ਇਹਨੂੰ ਪਿੰਡ ਚੋਂ ਬਾਹਰ ਕੱਢ ਦਿਓ, ਇਹਨੂੰ ਪਿੰਡ 'ਚ ਰੱਖਣਾ ਨਹੀਂ। ਪਤਨੀ ਹੈ, ਆਪ ਹੈ, ਬੱਚੇ ਹੈ, ਪਿੰਡ ਦੇ ਲੋਕਾਂ ਨੇ ਬਾਹਰ ਕੱਢ ਦਿੱਤਾ। ਕੁਝ ਵੀ ਐਸੀ ਕਾਰਨ ਬਣਿਆ, ਬਿਮਾਰੀ ਕਰਕੇ ਡੰਗਰ ਮਰ ਗਏ, ਫਸਲ ਚੰਗੀ ਨਾ ਹੋਈ, ਤੇ ਲੋਕਾਂ ਦੇ ਮਨ ਦੇ ਅੰਦਰ ਇੱਕ ਗੱਲ ਪੈਦਾ ਹੋ ਗਈ, ਕਹਿੰਦਾ ਦੇਖਿਆ ਇਹ ਸਰਵਰੀਆਂ ਦੀ ਜਗ੍ਹਾ ਢਾਈ ਸੀ ਨਾ, ਇਹ ਕ੍ਰੋਧੀ ਹੋ ਗਏ, ਹੁਣ ਝੱਲਣਾ ਤੇ ਪੈਣਾ ਸੀ, ਡੰਗਰ ਮਾਰੇ ਗਏ, ਫਸਲ ਖਰਾਬ ਹੋ ਗਈ। ਸਾਡੇ ਮਨ ਦੇ ਅੰਦਰ ਇਹ ਗੱਲ ਦਾ ਬੜਾ ਡਰਾਵਾ ਹੈ ਜੀ। ਜੇਕਰ ਕੋਈ ਮੇਰੇ ਵਰਗਾ ਪ੍ਰਚਾਰਕ ਬੋਲਦੇ ਨਾ ਕਿ ਜਗ੍ਹਾ ਦੇ ਬਾਰੇ, ਤੇ ਆਪਣੇ ਕੋਲ ਫੈਸਲੇ ਕਰਨੇ ਸ਼ੁਰੂ ਕਰ ਦਿੰਦੇ, ਵੇਖੀਂ ਹੁਣ ਇਹਦੇ ਲੱਤਾਂ ਟੁੱਟ ਜਾਣਗੀਆਂ, ਐਕਸੀਡੈਂਟ ਹੋ ਜਾਏਗਾ, ਪਰਿਵਾਰ ਖਤਮ ਹੋ ਜਾਏਗਾ। ਨਾ, ਜਿਸ ਦਾ ਸਾਹਿਬ ਡਾਢਾ ਹੋਵੇ, ਵਿਸ਼ਵਾਸ ਨਹੀਂ ਨਾ ਫਿਰ। ਉਹਨਾਂ ਕੋ ਮਾਰਨ ਵਾਲਾ ਕੌਣ ਹੈ? ਇਹ ਗੱਲਾਂ ਦੇ ਨਾਲ ਥੋੜ੍ਹੀ ਮਾਰਿਆ ਜਾਂਦਾ ਹੈ। ਜਿਹੜੀ ਗੁਰੂ ਨਾਨਕ ਦੀ ਘਰ ਦੀ ਸੱਚਾਈ ਹੈ, ਸਿਧਾਂਤ ਹੈ, ਉਹ ਸੱਚ ਸੱਚ ਹੀ ਰਹੇਗਾ। ਜੋ ਆਦਿ ਸੱਚ ਹੈ, ਜੁਗਾਦਿ ਸੱਚ ਹੈ, ਹੈ ਭੀ ਸੱਚ ਹੈ, ਨਾਨਕ ਹੋਸੀ ਭੀ ਸੱਚ ਹੈ। ਉਸ ਸਿਧਾਂਤ ਨੂੰ ਕੋਈ ਮੋੜ ਤੇ ਨਹੀਂ ਨਾ ਸਕਦਾ। ਡੰਗਰ ਮਾਰੇ ਗਏ, ਲੋਕਾਂ ਨੇ ਗੱਲ ਉਡਾ ਦਿੱਤੀ, ਭਾਈ ਮੰਝ ਨੇ ਇਹ ਕੀਤਾ ਸੀ ਨਾ ਕੰਮ, ਜਗ੍ਹਾ ਢਾਈ। ਫਕੀਰ ਹੁਣ ਕ੍ਰੋਧੀ ਹੋ ਗਿਆ, ਹੁਣ ਨੁਕਸਾਨ ਵੀ ਹੋਏਗਾ। ਪਿੰਡ ਦੇ ਲੋਕਾਂ ਨੇ ਘਰੋਂ ਬਾਹਰ ਕੱਢ ਦਿੱਤਾ, ਪਿੰਡ ਚੋਂ ਬਾਹਰ ਕੱਢ ਦਿੱਤਾ। ਘਾਹ ਵੇਚਣਾ ਸ਼ੁਰੂ ਕੀਤਾ, ਘਾਹ ਦੀ ਪੰਡ ਲੈ ਕੇ ਆਇਆ ਕਰਨੀ, ਉਹਨਾਂ ਨਾਲ ਗੁਜ਼ਾਰਾ ਹੋਇਆ ਕਰਨਾ। ਘਰ ਵਾਲੀ ਪਤਨੀ ਨੇ ਇੱਕ ਦਿਨ ਕਿਹਾ, ਕਹਿਣ ਲੱਗੀ, ਘਰ ਦਾ ਗੁਜ਼ਾਰਾ ਕਰਨਾ ਤੇ ਔਖਾ ਹੈ, ਬੱਚੀ ਵੀ ਹੈ ਘਰ। ਜਿਹੜੇ ਲੋਕਾਂ ਨੇ ਚੌਧਰੀ ਬਣਾਇਆ ਸੀ ਇਲਾਕੇ ਦਾ, ਅੱਜ ਉਹ ਚੌਧਰੀ ਲੋਕਾਂ ਦੇ ਘਰ ਵਿੱਚ ਨੌਕਰੀ ਕਰਨ ਵਾਸਤੇ ਮਜਬੂਰ ਹੋ ਗਿਆ। ਇਤਿਹਾਸ ਦੇ ਪੰਨੇ ਜ਼ਿਕਰ ਕਰਨ ਲੱਗੇ, ਉਹਦੀ ਇੱਕ ਪਤਨੀ ਕਹਿਣ ਲੱਗੀ, ਕਹਿੰਦੀ ਮੈਨੂੰ ਕੰਮ ਮਿਲ ਰਿਹਾ ਕਿਤੇ ਕਿਸੇ ਦੇ ਘਰ, ਬਰਤਨ ਮਾਂਜਣੇ, ਘਰ ਦਾ ਕੰਮ ਕਰਨਾ, ਨੌਕਰਾਣੀ ਦਾ ਕੰਮ ਮੈਂ ਕਰਨਾ ਚਾਹੁੰਦੀ ਹਾਂ। ਪਰ ਡੋਲਿਆ ਫਿਰ ਨਹੀਂ। ਇੱਕੋ ਗੱਲ ਮਨ ਦੇ ਵਿੱਚ ਸੀ, ਗੁਰੂ ਨਾਨਕ ਦੇ ਦਰ ਦੇ ਕੋਲੋਂ ਜਾ ਕੇ ਸਿੱਖੀ ਜ਼ਰੂਰ ਲੈਣੀ ਹੈ। ਪੰਜਵੇਂ ਗੁਰਦੇਵ ਨੇ ਕਿਹਾ, ਸਿੱਖੀ ਹੋਈ ਦੇ ਕਦੇ ਸਿੱਖੀ ਨਹੀਂ ਕਦੇ ਟਿਕਦੀ। ਇਤਿਹਾਸ ਦੇ ਵਿੱਚ ਵੱਖ-ਵੱਖ ਤਰੀਕਿਆਂ ਨਾਲ ਇਹ ਸਾਖੀ ਦਰਜ ਹੈ, ਪਰ ਘਟਨਾ ਕਿੰਨੀ ਪਿਆਰੀ। ਕਹਿਣ ਲੱਗੇ ਇੱਕ ਸਿੱਖ ਆਇਆ, ਪੰਜਵੇਂ ਗੁਰਦੇਵ ਨੇ ਅੰਮ੍ਰਿਤਸਰ ਦੀ ਧਰਤੀ ਤੋਂ ਭੇਜਿਆ। ਇਲਾਕੇ ਦੇ ਲੋਕਾਂ ਨੂੰ ਕਹਿਣ ਲੱਗਾ, ਕਹਿੰਦਾ ਇੱਥੇ ਮੰਝ ਕਿੱਥੇ ਰਹਿੰਦਾ? ਕਹਿੰਦਾ ਫਲਾਣੀ ਫਲਾਣੀ ਜਗ੍ਹਾ ਦੇ ਉੱਤੇ ਝੁੱਗੀ ਹੈ, ਉੱਥੇ ਰਹਿ ਰਹੇ ਹੈ। ਭਾਈ ਮੰਝ ਨੂੰ ਜਾ ਕੇ ਮਿਲਿਆ, ਕਹਿਣ ਲੱਗੇ ਪੰਜਵੇਂ ਗੁਰਦੇਵ ਪਾਤਸ਼ਾਹ ਮਹਾਰਾਜ ਨੇ ਤੁਹਾਡੇ ਵਾਸਤੇ ਇੱਕ ਹੁਕਮਨਾਮਾ ਭੇਜਿਆ। ਬੜਾ ਖੁਸ਼ ਹੋਇਆ, ਕਹਿੰਦਾ ਇਹ ਮੰਝ ਨੂੰ ਕੋਈ ਜਾਣਦਾ ਨਹੀਂ ਸੀ, ਪਿੰਡ ਦੇ ਲੋਕਾਂ ਨੇ ਘਰੋਂ ਬਾਹਰ ਕੱਢ ਦਿੱਤਾ, ਪਿੰਡ ਚੋਂ ਬਾਹਰ ਕੱਢਿਆ। ਕਹਿੰਦਾ ਪੰਜਵੇਂ ਪਾਤਸ਼ਾਹ ਨੇ ਇਹ ਵੀ ਗੱਲ ਕਹੀ ਹੈ ਕਿ ਇਹ ਹੁਕਮਨਾਮਾ ਤਾਂ ਦੇਣਾ ਕਿ ਜੇ ਇਹ 20 ਰੁਪਈਏ ਦੇਗਾ। ਉਸ ਸਮੇਂ ਤੇ ਜੋ ਵੀ ਜੋ ਪੈਸੇ ਦਾ ਕਰੰਸੀ ਦਾ ਮੁੱਲ ਸੀ, ਜਿੰਨੇ ਪੈਸੇ ਜੁੜੇ ਸਨ ਦੇ ਦਿੱਤੇ। ਹੁਕਮਨਾਮਾ ਦੇਖਿਆ ਤੇ ਹੁਕਮਨਾਮੇ 'ਚ ਲਿਖਿਆ ਸੀ, ਗੁਰੂ ਨਾਨਕ ਨੂੰ ਹਮੇਸ਼ਾ ਯਾਦ ਰੱਖੀ। ਤੇ ਜਦੋਂ ਹੁਕਮਨਾਮਾ ਪੜ੍ਹਿਆ, ਮਨ ਬੜਾ ਵਿਰਾਗ 'ਚ ਆਇਆ ਤੇ ਕਹਿਣ ਲੱਗਾ, ਪਛਤਾਵਾ ਹੋ ਰਿਹਾ ਪੈਸੇ ਦੇ ਕੇ? ਕਹਿੰਦਾ ਨਾ। ਕਹਿੰਦਾ ਮੈਂ ਭਾਗਾਂ ਵਾਲਾ ਕਿ ਪੰਜਵੇਂ ਗੁਰਦੇਵ ਨੇ ਮੇਰੇ ਵਾਸਤੇ ਹੁਕਮਨਾਮਾ ਭੇਜਿਆ ਹੈ। ਕਹਿੰਦਾ ਪੈਸੇ ਲੈ ਸਕਦਾ? ਕਹਿੰਦਾ ਨਾ। ਕਈ ਦਿਨ ਨਿਕਲ ਗਏ, ਆਪਣੀ ਮਿਹਨਤ ਮਜ਼ਦੂਰੀ ਕਰਦਾ ਰਿਹਾ। ਇੱਕ ਹੁਕਮਨਾਮਾ ਫੇਰ ਆਇਆ। ਉਸ ਹੁਕਮਨਾਮੇ 'ਚ ਪੰਜਵੇਂ ਗੁਰਦੇਵ ਨੇ ਲਿਖਿਆ ਸੀ, ਭਾਈ ਮੰਝ ਜਿੱਥੇ ਵੀ ਹੈ ਗੁਰੂ ਅਰਜਨ ਤੈਨੂੰ ਬੁਲਾ ਰਿਹਾ ਹੈ, ਤੂੰ ਜ਼ਰੂਰ ਆ। ਭਾਈ ਮੰਝ ਨੂੰ ਚਾਅ ਚੜ੍ਹ ਗਿਆ, ਘਰ ਵਾਲੀ ਨਾਲ ਲਈ ਆਪਣਾ ਸਮਾਨ ਜਿਹੜਾ ਵੀ ਹੈ ਸੀ ਨਾਲ ਲਿਆ ਤੇ ਪੰਜਵੇਂ ਗੁਰਦੇਵ ਪਾਤਸ਼ਾਹ ਮਹਾਰਾਜ ਦੇ ਕੋਲ ਅੰਮ੍ਰਿਤਸਰ ਦੀ ਧਰਤੀ ਉੱਤੇ ਜਾ ਕੇ ਪਹੁੰਚ ਗਿਆ। ਮਿਲਣ ਵਾਸਤੇ ਅੰਦਰ ਗਿਆ ਤੇ ਮਹਾਰਾਜ ਕਹਿਣ, ਰੁਕ ਜਾਓ ਇੱਥੇ, ਗੁਰੂ ਘਰ 'ਚ ਸੇਵਾ ਕਰੋ, ਆਪਣੀ ਮਿਹਨਤ ਜਿਹੜੀ ਕਰਨੀ ਹੈ ਉਹਨੂੰ ਕਰੋ। ਕਈ ਦਿਨ ਨਿਕਲ ਗਏ, ਮਿਹਨਤ ਕਰਦਾ ਰਿਹਾ। ਇਤਿਹਾਸ ਦੇ ਪੰਨੇ ਜ਼ਿਕਰ ਕਰਨ ਲੱਗੇ ਕਿ ਬਾਲਣ ਦੀ ਪੰਡ ਲੈ ਕੇ ਆਇਆ ਕਰਨੀ ਤੇ ਗੁਰੂ ਘਰ 'ਚ ਆ ਕੇ ਬਾਲਣ ਦੀ ਪੰਡ ਸੁੱਟ ਦਿਆ ਕਰਨੀ, ਲੰਗਰ ਪ੍ਰਸ਼ਾਦਾ ਤਿਆਰ ਹੋਇਆ ਕਰਨਾ, ਉੱਥੇ ਪ੍ਰਸ਼ਾਦਾ ਪਾਣੀ ਛਕ ਲਿਆ ਕਰਨਾ। ਪੰਜਵੇਂ ਗੁਰਦੇਵ ਮਹਾਰਾਜ ਪਾਤਸ਼ਾਹ ਨੇ ਜੋ ਬਚਨ ਬਿਲਾਸ ਕਰਿਆ ਕਰਨੇ, ਕੀਰਤਨ ਕਰਿਆ ਕਰਨਾ, ਗੁਰੂ ਦੀਆਂ ਵਿਚਾਰਾਂ ਕਰਿਆ ਕਰਨੀਆਂ, ਉਹਨੂੰ ਸੁਣਿਆ ਕਰਨਾ। ਕਈ ਸਮਾਂ ਨਿਕਲਦਾ ਗਿਆ ਇਸ ਤਰ੍ਹਾਂ। ਪੰਜਵੇਂ ਗੁਰਦੇਵ ਮਹਾਰਾਜ ਪਾਤਸ਼ਾਹ ਨੇ ਇੱਕ ਦਿਨ ਪੁੱਛਿਆ, ਕਹਿੰਦੇ ਭਾਈ ਮੰਝ, ਕਿੰਨੇ ਸਮੇਂ ਤੋਂ ਰਹਿ ਰਿਹਾ ਇੱਥੇ? ਕਹਿਣ ਲੱਗੇ, ਮਹਾਰਾਜ ਤੇਰੇ ਦਰ ਨੇ ਇੱਕ ਟਿਕਾਣਾ ਦਿੱਤਾ ਹੈ, ਰਹਿਣ ਵਾਸਤੇ ਕੋਈ ਟਿਕਾਣਾ ਨਹੀਂ ਸੀ, ਝੁੱਗੀ 'ਚ ਰਹਿ ਰਿਹਾ ਸੀ, ਤੇਰੇ ਦਰ ਦੇ ਉੱਤੇ ਆ ਕੇ ਟਿਕਾਣਾ ਮਿਲਿਆ ਹੈ, ਤੇਰਾ ਸ਼ੁਕਰਗੁਜ਼ਾਰ ਹਾਂ ਮਾਲਕਾ। ਤੇ ਪਾਤਸ਼ਾਹ ਕਹਿੰਦੇ ਕਰਦੇ ਕੀ ਹੁੰਦੇ? ਕਹਿੰਦੇ ਮਾਲਕਾ ਤੇਰੇ ਦਰ ਦੀ ਸੇਵਾ ਕਰਦਾ। ਪੰਜਵੇਂ ਪਾਤਸ਼ਾਹ ਮਹਾਰਾਜ ਕਹਿਣਗੇ ਸੇਵਾ, ਕੀ ਸੇਵਾ ਕਰਦਾ ਹੈ? ਕਹਿਣ ਲੱਗਾ ਮਾਲਕ ਜੀਓ, ਆ ਜੰਗਲ 'ਚ ਜਾਂਦਾ, ਸ਼ਾਮਾਂ ਤੱਕ ਜਿੰਨਾ ਵੀ ਬਾਲਣ ਆਉਂਦਾ ਹੈ, ਬਾਲਣ ਦੀ ਪੰਡ ਲੈ ਕੇ ਆਉਂਦਾ, ਤੇਰੇ ਦਰ ਦੇ ਉੱਤੇ ਆ ਕੇ ਰੱਖਦਾ, ਸੇਵਾ 'ਚ ਪਾ ਦਿੰਦਾ। ਤੇ ਪੰਜਵੇਂ ਗੁਰਦੇਵ ਕਹਿਣ ਲੱਗੇ, ਕਹਿੰਦੇ ਪ੍ਰਸ਼ਾਦਾ ਕਿੱਥੋਂ ਛਕਦੇ ਹੋ? ਤੇ ਕਹਿੰਦੇ ਗੁਰੂ ਸਾਹਿਬ ਜਿਹੜੇ ਲੰਗਰ 'ਚ ਮੈਂ ਪੰਡ ਪਾਉਂਦਾ ਪ੍ਰਸ਼ਾਦਾ ਉੱਥੋਂ ਛਕ ਲੈਂਦਾ। ਤੇ ਪੰਜਵੇਂ ਗੁਰਦੇਵ ਕਹਿਣ ਲੱਗੇ ਫਿਰ ਸੇਵਾ ਤੇ ਨਹੀਂ ਨਾ ਹੋਈ, ਫਿਰ ਇਹ ਤਾਂ ਕੰਮ ਹੈ, ਜਿੰਨਾ ਕੰਮ ਕਰਦਾ ਓਨੇ ਕੰਮ ਦਾ ਤੂੰ ਪ੍ਰਸ਼ਾਦਾ ਛਕ ਲੈਂਦਾ। ਇੱਕ ਪ੍ਰੀਖਿਆ ਸੀ, ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਜੇ ਸਾਡੇ ਵਰਗਾ ਆਉਂਦਾ ਤੇ ਕਿਹੜੀ ਸਿੱਖੀ ਲੈਣੀ ਹੈ ਆਪਾਂ, ਗੁਰੂ ਸਾਹਿਬ ਨੇ ਮੈਨੂੰ ਲੰਗਰ 'ਚੋਂ ਇੰਨੀ ਗੱਲ ਕਹਿ ਦਿੱਤੀ ਜੀ, ਮੈਨੂੰ ਕੋਈ ਸੇਵਾਦਾਰ ਬੋਲ ਪਿਆ, ਮੈਨੂੰ ਕਥਾਵਾਚਕ ਨੇ ਲੰਗਰ ਬਾਰੇ ਕਹਿ ਦਿੱਤਾ ਕਥਾ ਵਿੱਚ, ਮੈਂ ਗੁਰਦੁਆਰੇ ਨਹੀਂ ਆਇਆ ਕਰਨਾ। ਪ੍ਰਚਾਰਕਾਂ ਕਰਕੇ ਗੁਰਦੁਆਰੇ ਆਉਣਾ ਨਾ ਛੱਡੋ। ਪੰਜਵੇਂ ਗੁਰਦੇਵ ਮਹਾਰਾਜ ਪਾਤਸ਼ਾਹ ਨੇ ਇੰਨੀ ਗੱਲ ਕਹੀ ਭਾਈ ਮੰਝ ਨੂੰ ਤੇ ਮਨ ਦੇ ਅੰਦਰ ਇਹ ਗੱਲ ਪੈਦਾ ਹੋ ਗਈ, ਮਾਲਕ ਗੱਲ ਤੇ ਤੇਰੀ ਠੀਕ ਹੈ, ਜਿਹੜਾ ਮੈਂ ਬਾਲਣ ਲੈ ਕੇ ਆਉਂਦਾ ਉਹ ਬਾਲਣ ਦਾ ਮੈਂ ਲੰਗਰ ਛਕ ਲੈਂਦਾ, ਮੇਰੀ ਘਰ ਵਾਲੀ ਲੰਗਰ ਛਕ ਲੈਂਦੀ ਹੈ, ਮੇਰੀ ਪਤਨੀ ਲੰਗਰ ਛਕ ਲੈਂਦੀ ਹੈ, ਅਸੀਂ ਵੀ ਇਹ ਕੁਝ ਕਰਦੇ ਹਾਂ। ਗੋਲਕ 'ਚ ਪਾ ਦਿੱਤੇ 10 ਰੁਪਏ, 20 ਰੁਪਏ, 100 ਰੁਪਏ, 200 ਰੁਪਏ, ਪਰਚੀ ਕਢਾ ਦਿੱਤੀ 500 ਰੁਪਏ ਦੀ, ਤਾਂ ਅਸੀਂ ਕਹਿੰਦੇ ਮੈਂ ਸੇਵਾ ਕਰਕੇ ਆਇਆ ਗੁਰੂ ਘਰ ਦੇ ਵਿੱਚ। ਆਪ ਵੀ ਲੰਗਰ ਛਕ ਲਿਆ, ਬੱਚਿਆਂ ਨੇ ਵੀ ਛਕ ਲਿਆ, ਘਰ ਵਾਲੀ ਨੇ ਵੀ ਛਕ ਲਿਆ, ਬਾਕੀ ਪਰਿਵਾਰ ਦੇ ਬਜ਼ੁਰਗਾਂ ਨੇ ਵੀ ਛਕ ਲਿਆ। ਤੇ ਜੇ ਇਹੀ 5-6 ਜਣਿਆਂ ਦਾ ਪ੍ਰਸ਼ਾਦਾ ਅਸੀਂ ਹੋਟਲ ਰੈਸਟੋਰੈਂਟ 'ਤੇ ਜਾ ਕੇ ਛਕੀਏ ਤੇ ਯਾਦ ਰੱਖਣਾ 1500-1600 ਰੁਪਏ ਦਾ ਬਿੱਲ ਸਾਡੇ ਸਾਹਮਣੇ ਆ ਜਾਂਦਾ ਟੇਬਲ ਦੇ ਉੱਤੇ।
ਫਿਰ ਅਸੀਂ ਕਹੀਏ ਮੈਂ ਤਾਂ ਸੇਵਾ ਕੀਤੀ ਗੁਰੂ ਘਰ ਦੇ ਵਿੱਚ ਜੀ, ਪਰਚੀ ਕਟਾਈ ਸੀ। ਇਹ ਔਨ ਰਿਕਾਰਡ ਵੀ ਹੋ ਰਿਹਾ ਹੈ, ਸਾਰੇ ਸੁਣਨ। ਬੜੇ ਲੋਕਾਂ ਦੇ ਮਨ 'ਚ ਮੈਂ ਪਰਚੀ ਕਟਾਈ, ਮੈਂ ਸੇਵਾ ਕੀਤੀ, ਤੇ ਸਾਰੀ ਕੈਲਕੂਲੇਸ਼ਨ ਕੱਢ ਕੇ ਦੇਖੀਏ, 1600 ਰੁਪਇਆ ਸੀ, 150 ਰੁਪਏ ਸਾਰੇ ਪਰਿਵਾਰ ਨੇ ਲੰਗਰ ਛਕਿਆ। ਤੇ ਭਾਈ ਮੰਝ ਕਹਿਣ ਲੱਗਾ, ਕਹਿੰਦਾ ਮਾਲਕ ਜੀ ਲੰਗਰ ਛਕਦਾ ਤੇਰੇ ਦਰ ਦੇ ਉੱਤੋਂ। ਗੁਰਦੇਵ ਕਹਿੰਦੇ ਫਿਰ ਸੇਵਾ ਨਹੀਂ ਕਰਦਾ, ਜਿੰਨਾ ਕੁ ਬਾਲਣ ਲੈ ਕੇ ਆਉਣਾ ਓਨੇ ਬਾਲਣ ਦਾ ਤੂੰ ਪ੍ਰਸ਼ਾਦਾ ਛਕ ਲੈਣਾ। ਫਿਰ ਦੋ ਪੰਡਾਂ ਲੈ ਕੇ ਆਇਆ ਕਰਨੀਆਂ, ਇੱਕ ਬਾਲਣ ਦੀ ਪੰਡ ਲੰਗਰ 'ਚ ਪਾਇਆ ਕਰਨੀ, ਇੱਕ ਬਾਲਣ ਦੀ ਪੰਡ ਜਿਹੜੀ ਹੈ ਉਹ ਕਿਹਾ ਕਰਨਾ, ਮਾਲਕ ਜੀ ਹੁਣ ਹਿਸਾਬ ਬਰਾਬਰ ਹੈ ਮੇਰਾ, ਆਹ ਮੇਰੀ ਮਿਹਨਤ ਦੀ ਹੈ, ਆਹ ਮੈਂ ਪ੍ਰਸ਼ਾਦਾ ਛਕਦਾ, ਇਹ ਉਹਦੀ ਹੋ ਗਈ। ਤੇ ਪੰਨੇ ਜ਼ਿਕਰ ਕਰਨ ਲੱਗੇ ਇਤਿਹਾਸ ਦੇ, ਕਹਿੰਦੇ ਇੱਕ ਦਿਨ ਬਾਲਣ ਲੈਣ ਵਾਸਤੇ ਜੰਗਲ 'ਚ ਗਏ ਤੇ ਖੂਹ ਸੀ, ਵੱਡਾ ਸਾਰਾ ਟੋਇਆ ਸੀ ਉੱਥੇ। ਖੂਹ ਦੇ ਵਿੱਚ ਭਾਈ ਮੰਝ ਡਿੱਗਿਆ, ਸਿਰ ਦੇ ਉੱਤੇ ਬਾਲਣ ਦੀ ਪੰਡ ਹੈ। ਸਿੱਖਾਂ ਨੇ ਆ ਕੇ ਬੇਨਤੀ ਕੀਤੀ, ਰੌਲਾ ਪੈ ਗਿਆ, ਭਾਈ ਮੰਝ ਖੂਹ ਵਿੱਚ ਡਿੱਗ ਗਿਆ, ਭਾਈ ਮੰਝ ਖੂਹ ਦੇ ਵਿੱਚ ਡਿੱਗ ਗਿਆ। ਤੇ ਪੰਨੇ ਜ਼ਿਕਰ ਕਰਨ ਲੱਗੇ, ਜਿਵੇਂ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਨੰਗੇ ਪੈਰੀਂ ਸਨ, ਰੱਸਾ ਲੈ ਕੇ ਉਸੇ ਤਰ੍ਹਾਂ ਤੁਰ ਪਏ। ਰੱਸਾ ਜਾ ਕੇ ਲਮਕਾਇਆ, ਭਾਈ ਮੰਝ ਰੱਸਾ ਸੁੱਟਿਆ, ਫੜ ਕੇ ਉੱਤੇ ਆਓ। ਤੇ ਭਾਈ ਮੰਝ ਉੱਥੇ ਖਲੋ ਕੇ ਇਹ ਗੱਲ ਕਹਿੰਦਾ ਸੀ, ਕਹਿੰਦਾ ਮਾਲਕਾ ਤੇਰੇ ਘਰ ਦੇ ਵਿੱਚ ਲੰਗਰ ਪੱਕ ਰਿਹਾ, ਬਾਲਣ ਗਿੱਲਾ ਨਾ ਹੋਏ। ਪਹਿਲਾਂ ਬਾਲਣ ਕੱਢਿਆ ਗਿਆ, ਭਾਈ ਮੰਝ ਨੂੰ ਬਾਹਰ ਕੱਢਿਆ ਗਿਆ ਬਾਅਦ ਵਿੱਚ। ਤੇ ਪੰਜਵੇਂ ਗੁਰਦੇਵ ਮਹਾਰਾਜ ਪਾਤਸ਼ਾਹ ਸਨਮੁਖ ਖੜੇ ਆਪ ਹੋਏ ਤੇ ਬਾਹਰ ਨਿਕਲ ਕੇ ਭਾਈ ਮੰਝ ਇੱਕੋ ਗੱਲ ਮੰਗਦਾ ਸੀ, ਕਹਿੰਦੇ ਮਾਲਕਾ ਸਿੱਖੀ ਦੀ ਦਾਤ ਦੇ ਦੇ, ਤੇਰੇ ਕੋਲ ਕੁਝ ਨਹੀਂ ਲੈਣਾ ਚਾਹੁੰਦਾ ਮੈਂ। ਮਾਲਕਾ ਸਿੱਖੀ ਲੈਣਾ ਚਾਹੁੰਦਾ ਸੀ, ਸਿੱਖੀ ਲੈਣ ਤੇਰੇ ਦਰ ਦੇ ਉੱਤੇ ਆਇਆ ਸੀ, ਇਹ ਭਾਈ ਮੰਝ ਤੇਰੇ ਕੋਲ ਸਿੱਖੀ ਮੰਗ ਰਿਹਾ ਹੈ। ਤੇ ਪੰਜਵੇਂ ਗੁਰਦੇਵ ਨੇ ਗਲਵੱਕੜੀ 'ਚ ਲਿਆ ਸੀ ਭਾਈ ਮੰਝ ਨੂੰ। ਤੇ ਸ਼ਬਦ ਕਿਹੜੇ ਵਰਤੇ ਸਨ? ਮੰਝ ਪਿਆਰਾ ਗੁਰੂ ਕੋ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ, ਬੋਹਿਥਾ ਦਾ ਅਰਥ ਜਹਾਜ਼, ਜੱਗ ਲੰਘਣ ਹਾਰਾ। ਜੇਕਰ ਆਪਣੇ ਆਪ ਨੂੰ ਵੀ ਤਾਰਨਾ ਚਾਹੁੰਦਾ ਹੈ ਤੇ ਭਾਈ ਮੰਝ ਵਰਗਾ ਬਣ ਜ਼ਰੂਰ। ਹੰਕਾਰ ਦੇ ਵਿੱਚ ਆ ਕੇ ਮੈਂ ਸੇਵਾ ਕਰਦਾ, ਮੈਂ ਸੇਵਾ ਕਰਦਾ, ਹੰਕਾਰ ਵਿੱਚ ਡੁੱਬ ਗਿਆ। ਤੇ ਤਾਰਨਾ ਚਾਹੁੰਦਾ ਆਪਣੇ ਆਪ ਨੂੰ ਤੇ ਮੰਝ ਗੁਰੂ ਕਾ ਬੋਹਿਥਾ। ਇਹ ਮੰਝ ਦੇ ਜਹਾਜ਼ ਦੇ ਉੱਤੇ ਬੈਠ ਕੇ ਵਿਚਾਰਾਂ ਨੂੰ ਸੁਣ ਕੇ ਆਪਣੇ ਆਪ ਨੂੰ ਤਾਰਨਾ ਸ਼ੁਰੂ ਕਰ। ਕਿ ਭਾਈ ਮੰਝ ਤੂੰ ਖੂਹ ਵਿੱਚ ਡਿੱਗਿਆ ਹੋਇਆ ਵੀ ਇਹ ਗੱਲ ਕਹਿਣਾ ਸੀ, ਮਾਲਕਾ ਤੇਰੇ ਦਰ ਦੀ ਸਿੱਖੀ ਚਾਹੀਦੀ ਹੈ। ਮੈਂ 500, 700, 1000 ਦੀ 150 ਗੋਲਕ 'ਚ ਪਾ ਕੇ ਤੇ ਮੈਂ ਕਹਾਂ ਮੈਂ ਸੇਵਾ ਕਰ ਰਿਹਾ, ਮੇਰੀ ਸੇਵਾ ਨਹੀਂ ਹੋ ਸਕਦੀ ਉਹ ਮੇਰੀ। ਉਹ ਹੈ ਤੇਰੇ ਦਰ ਦੇ ਉੱਤੇ ਭੇਟਾ ਹੈ, ਤੂੰ ਪ੍ਰਵਾਨ ਕਰੇ ਤੇ ਮਾਲਕਾ ਤੇਰੀ ਮਰਜ਼ੀ ਹੈ, ਨਾ ਪ੍ਰਵਾਨ ਕਰੇ ਤੇ ਤੇਰੇ ਕੋਈ ਜ਼ੋਰ ਥੋੜੀ ਤੇਰੇ ਅੱਗੇ, ਤੂੰ ਪ੍ਰਵਾਨ ਕਰ ਮੇਰੀ ਭੇਟਾ ਨੂੰ। ਮਾਲਕ ਆਖਣ ਲੱਗੇ, ਪ੍ਰਮਾਤਮਾ ਜੀ ਮੈਨੂੰ ਤੇਰੇ ਦਰ ਦੇ ਉੱਤੇ ਕੁਝ ਨਹੀਂ ਚਾਹੀਦਾ, ਸਿਰਫ ਪ੍ਰੇਮ, ਤੇਰੇ ਦਰ ਦੀ ਸਿੱਖੀ, ਤੇਰੇ ਦਰ ਦੇ ਉੱਤੋਂ ਆ ਕੇ ਜੀਵਨ ਜਾਚ, ਇਹ ਮੇਰੀ ਝੋਲੀ ਦੇ ਅੰਦਰ ਪਾ ਦੇ। ਪਾਤਸ਼ਾਹ ਕਹਿਣ ਲੱਗੇ, ਓਹਾ ਪ੍ਰੇਮ।